ਲਓ ਵੀ ਚੱਲੀਏ। ਦਿਨ ਵਧੀਆ ਲੱਗਿਆ ਅੱਜ। ਅੱਜ ਵੈਦਰ ਕੜਿੱਲ ਕੱਢੂ ਐਨ ਪੂਰੇ। ਲਓ ਜੀ, ਪਹੁੰਚ ਚੁੱਕੇ ਆਂ ਜੌਬ ਚੱਕਣ। ਜੌਬ ਰੈਡੀ ਤੇ ਚੱਕ ਲਾ ਧਰ ਲਾ ਕਰ ਦੋ ਬੰਟੀ ਸੇਠ। ਜੋਟ ਬਣਾ ਲੈ। ਉਹਨੂੰ ਜਿਹੜਾ ਵੀ ਖਾਸ ਹੁੰਦਾ ਸੀ, ਉਹਨੂੰ ਦੋ ਦੇ ਦੇਣੀਆਂ ਟੌਫੀਆਂ। ਉਹਨੇ ਕਹਿਣਾ, "ਯਾਰ, ਮੈਨੂੰ ਦੋ ਦੇ ਦੇ, ਮੇਰਾ ਵੀ ਆਉਣ ਵਾਲਾ ਹਫ਼ਤੇ ਤੱਕ, ਅਗਲੇ ਹਫ਼ਤੇ ਮੇਰਾ ਵੀ ਬਰਥਡੇ ਆ, ਮੈਂ ਤੈਨੂੰ ਦੇ ਦੂੰਗਾ।"
ਉਹ ਟਾਈਮ ਵਧੀਆ ਸੀ।
ਉਹ ਟਾਈਮ ਬਹੁਤ ਵਧੀਆ ਸੀ। ਚੱਲੀਏ।
ਕੱਲ੍ਹ ਕਿਤੇ ਭੋਰ ਦਿੱਤੀ ਸੀ, ਗਲਾਸ ਕਿੰਨੇ ਨਹੀਂ ਆਰਡਰ ਕੀਤੇ ਸੀ?
ਹੈਂ?
ਵਲੌਗ ਦੇਖਦਾ ਨਾ ਤੁਹਾਡਾ।
ਕਿਹੜੇ ਗਲਾਸ?
ਲਾਈਕ ਮੈਂ ਹੀ ਮਾਰਦਾ ਹੁੰਦਾ ਹਰ ਵੇਲੇ।
ਅੱਛਾ, ਕਿਹੜੇ ਗਲਾਸ ਦੀ ਗੱਲ ਕਰਦੇ ਹੋ?
ਰੂਫ ਦੇ। ਬਲੂ।
ਹਾਂ, ਉਹਨੇ, ਰੋਮੀ ਨੇ। ਬਾਟੀ ਦੇ ਦੇਖਦਾ ਸਾਰਾ ਕੁਝ।
ਰੋਜ਼ ਤੂੰ ਕੋਈ ਨਾ ਕੋਈ ਕੁਐਸਚਨ ਪੁੱਛਿਆ ਕਰ ਨਾ, ਤੈਨੂੰ ਨਾਮ ਮਿਲਿਆ ਕਰੂ ਵਲੌਗ ਦਾ।
ਹੈਂ?
ਕੁਐਸਚਨ ਪੁੱਛਿਆ ਕਰ।
15-20 ਮਿੰਟ ਨਿਕਲ ਜਾਂਦੇ ਵਧੀਆ।
ਹਾਂ।
ਨਾਲੇ ਪਤਾ ਲੱਗਦਾ ਬੰਦਾ ਕਿੱਥੇ ਕਿੱਥੇ ਜਾਂਦਾ।
ਹੋਰ। ਪੁਲਿਸ ਵਾਲਿਆਂ ਦੀ ਗੱਡੀ ਭਜਾਤੀ ਦਿਲਪ੍ਰੀਤ ਨੇ ਵੀ। ਇੱਥੇ ਖੜ੍ਹੀ ਸੀ। ਓਏ। ਕਰੋ ਕਹਿੰਦਾ ਸਾਈਡ ਤੇ, ਅਸੀਂ ਵਿੰਡੋ ਲੋਡ ਕਰਨੀ। ਲਓ ਵੀ ਦਿਲਪ੍ਰੀਤ ਨੇ ਭਜਾਈ ਪੁਲਿਸ।
ਉਹ ਪਤਾ ਕੀ ਕਹਿੰਦਾ ਮੈਨੂੰ?
ਹਾਂ।
ਕਹਿੰਦਾ ਜੇ ਪੋਸੀਬਲ ਹੈ, ਕਹਿੰਦਾ ਉੱਪਰ ਦੀ ਨਿਕਾਲ।
ਉਹ ਸਾਲੇ ਜਾਣ ਕੇ ਖੜ੍ਹੇ ਸੀ ਉਰੇ।
ਹਾਂ, ਉਹ ਦੇਖਦੇ ਹੋਣਗੇ ਮਤਲਬ।
ਨਾ, ਨਾ, ਸਪੀਡ ਲੁੱਕ ਕੇ ਖੜ੍ਹੇ ਸੀ ਉਹ। ਜਿਹੜਾ ਕੋਈ ਸਪੀਡ 'ਚ ਲੰਘਦਾ ਮੂਹਰੇ ਦੀ, ਬਹੁਤ ਡੰਗ ਦੇਣਾ ਸੀ ਉਹਨਾਂ ਨੇ। ਇੱਥੋਂ ਹੀ ਟੂੰ ਟੂੰ ਕਰਕੇ ਮਗਰ ਲਾ ਦੇਣਾ ਸੀ ਉਹਨਾਂ ਨੇ।
ਉਹ ਗਲਾਸ ਕੱਢਣਾ ਬੜਾ ਔਖਾ।
ਉਹ ਜਿਹੜਾ ਗਲਾਸ ਆ, ਉਹ ਆਪਾਂ ਪਹਿਲਾਂ ਪਾਉਣਾ ਜਾਂਦੇ ਹੁੰਦੇ।
ਆ ਵਿੰਡੋ ਇੱਧਰ ਬੰਦ।
ਬੈਲਟ ਹੈਗੀ ਹੋਰ? ਉਹ ਹੈਗੀ ਸੱਚ ਆਪਣੇ ਕੋਲ ਨੀਲੀ ਜੀ, ਹਨਾ?
ਇੱਦਾਂ ਦਾ ਤੈਨੂੰ ਉਹ ਵੀ
ਜਿੱਦਾਂ ਤੋਂ ਇਹਨਾਂ 11 ਵਜੇ ਨੂੰ ਵੇਲੀ ਖੜਕਾ ਦੇ।
ਕਿੰਨੇ ਹੈ, ਕਿੰਨੇ ਸਾਰੇ ਨਾਲ?
10।
6, 6 ਤੇ 3 9। ਇੱਕ 6 ਪਾਰਟ ਦੀ, ਇੱਕ 3, ਤਿੰਨ ਸਿੰਗਲ ਸਿੰਗਲ ਦੀ।
ਅੱਛਾ, ਠੀਕ ਆ।
ਅਰਸ਼ ਨੇ ਵੀ ਟੋਪਾ ਜਿਹਾ ਅੱਜ ਲਾਇਆ।
ਉਹ ਧੁੱਪ ਤਾਂ ਨਾ ਜਦੋਂ ਲੱਗਦੀ ਉਦੋਂ ਹੀ ਉਹ ਕਰ।
ਲਓ ਵੀ, ਜੌਬ ਹੋ ਗਈ ਲੋਡ ਤੇ ਹੁਣ ਚੱਲੀਏ ਤੇ ਕਰਾਈਏ ਠਾ ਠਾ। ਫਿਰ ਮਿਲਦੇ ਆ ਹੁਣ ਜੌਬ ਤੇ ਜਾ ਕੇ।
ਓਏ ਹਾਂ, ਉਹ ਦੇ ਉਹ ਸਿੱਟੇ
ਉਹ ਦੂਜੇ ਬਗਾਨੇ ਵਾਲੇ ਆ ਛੋਟੇ ਹਨਾ।
ਹੂੰ।
ਸਰੋਂ ਦੇਖ ਤੂੰ।
ਪਰ ਉਹ ਟਰੈਕਟਰ ਟਰੂਕਟਰ ਕੁਛ ਤਾਂ ਲੈ ਕੇ ਗਏ ਅੰਦਰ।
ਆਹੋ, ਫਾਰਮ ਜਿਹਾ ਉਹਦਾ ਅੰਦਰ ਤੇਰੀ ਲਾਇਆ ਹੋਣਾ।
ਜਾਂ ਭੱਜ ਕੇ ਜਾਂ ਫੋਟੋ ਖਿਚਾ ਕੇ ਆ, ਉਹ ਉੱਥੇ ਖੜ ਵੱਟ ਤੇ।
ਇੱਥੋਂ ਖਿੱਚ ਲੈ।
ਉਹ ਨਹੀਂ ਯਾਰ,
Book your tickets now at rifcotheatre.com. That's RIFCO
ਜਾਂਦੇ ਜਾਂਦੇ ਦੇਖੇ ਕੁਦਰਤ ਦੇ ਨਜ਼ਾਰੇ।
You're there because, well, we will be. Will you?
Traffic ਹੀ ਬਹੁਤ ਹੋ ਗਈ।
ਲੱਗਦਾ ਨੀ ਪਿੰਡ ਦੇ ਇਦਾਂ ਦਾ।
ਬਸ ਇੱਥੇ ਸਰਤਾਜ ਦਾ ਗਾਣਾ ਲਾ ਦੇ ਬੰਦਾ, ਉਹੀ ਪਾ ਦੇ ਵੀ ਅੱਜ ਪਿੰਡ ਵੱਲ।
ਆਹਾ ਵਿੱਚੋਂ ਗਲਾਸ ਦੇ ਟੋਟੇ ਜਿਹੇ ਨੇ। ਆਹ ਤੇ ਪਿਆ ਬਰਸ਼, ਆਹ ਜਾਂ ਬੜਾ ਲੈ ਕੇ ਮਾਰਦੇ ਮਾੜਾ ਜਿਹਾ, ਚਾਹੇ ਉਹਦੇ ਛੋਟਾ ਵੀ ਪਿਆ ਉੱਥੇ। ਆਹ ਮਾਰਦੇ ਪੈਣ ਜਿਹਾ। ਭੀੜ ਵਾਲੀ ਜਗ੍ਹਾ ਤੇ ਨਾ ਹੋਵੇ ਵਾ ਟੋਟਾ।
ਟਿਸ਼ੂ ਲੈ ਤੂੰ ਲੈ ਕੇ ਨਹੀਂ ਆਇਆ ਭੈਣ ਭਰਾ?
ਉਹਦੇ ਗਲਵਜ਼ ਘਰੇ ਆਏ ਨਹੀਂ ਸੱਟ, ਮੈਂ ਗਲਵਜ਼ ਗੇਟ ਕੀੜੇ ਦੀ ਜਾਂਦਾ ਮੈਂ ਗਲਵਜ਼
ਲੈ ਗਲਵਜ਼ ਦੇ ਦੇ ਉਹਨਾਂ ਚੱਕ ਕੇ ਨੇ।
ਤੇ
ਬਾਹਰੇ ਮਾਰ ਯਾਰ ਚਲਾ ਕੇ।
ਮੈਂ ਕਿਹਾ ਇੱਥੇ ਨਾ ਡੱਪੇ।
ਬਰੂਮ ਮਾਰ ਜ਼ੋਰ ਦੀ, ਇੱਥੇ ਆ ਜਾਣੇ ਬਾਹਰ ਥੱਲੇ।
ਮਾੜਾ ਜਿਹਾ ਇਕੱਠਾ ਕਰ ਲੈਣਾ।
ਆ ਲੈ ਲੈ।
ਚੋਰਾਂ ਦਾ ਕੰਮ ਲੱਗਦਾ ਇਹ ਤੋੜਿਆ ਵਾ। ਕਰੋਬਾਰ ਪਾਈ ਵੀ ਆ ਨਾ ਉਹ ਉੱਥੇ। ਚੱਲ ਬਸ, ਤੂੰ ਤਾਂ ਜ਼ਿਆਦਾ ਹੀ ਲੱਗ ਗਿਆ ਸੁਰਖੀ ਬਿੰਦੀ ਕਰਨ। ਆਹ ਫੜਾ ਦੇ ਦਿਲਪ੍ਰੀਤ ਨੂੰ।
ਅਰਸ਼, ਆਹ ਫੜਾ ਪਹਿਲਾਂ ਇਹਨੂੰ।
ਸੀੜੀ ਕੱਢ ਦੀ ਆਪਾਂ।
ਨਾ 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 ਨਾ, ਆ ਕੀ ਕਰਦਾ?
ਆਪਾਂ ਕਿੱਥੇ, ਮੈਂ ਕਿਹਾ ਸੀੜੀ ਸੁੱਟਦੇ ਫਿਰਾਂਗੇ।
ਇੱਥੇ ਨਾਲੇ ਸੜਦਾ ਨਹੀਂ ਆਪਾਂ ਨੇ।
ਇਹਨੂੰ ਲੈ ਜਾ ਜੀ, ਬੈਗ 'ਚ ਪਾ ਲਈਏ ਇਕੱਠੀ ਕਰਕੇ।
ਹਾਂ, ਸਿੱਧਾ ਸਿੱਧਾ ਲੈ ਜਾ ਇਹਨੂੰ, ਖੜੀ ਖੜ ਮੇ ਲੋਟੇ।
ਬੈਗ 'ਚ ਪਾ ਲਈਏ।
ਆਇਓ ਆਇਓ ਆਇਓ, ਹਾਂ ਆਇਓ,
ਲੱਪਾਂ ਨੂੰ ਮੈਨੂੰ ਇੱਥੇ ਲੰਘ ਲੈਂਦੇ
ਬਸ ਲੰਘ ਜਾ ਆਇਓ। ਚੱਲ ਤੂੰ ਪਾ ਗਲਾਸ। ਬਸ ਸਹੀ ਆ, ਥੋੜਾ ਜਿਹਾ ਟੋਇਲ ਕਰੂਗਾ। ਇਹਨੂੰ ਛੱਡ ਦੇ। ਚਲੋ ਬਈ, ਚੱਕ ਲੋ ਹਥਿਆਰ। ਕਿਵੇਂ ਆ? ਸਤਿ ਸ੍ਰੀ ਅਕਾਲ। ਚੱਲ ਚੱਲ।
ਲਾਹਣ ਨੂੰ ਹੀ ਰਹਿਣ ਦੀ ਤਾਂ ਟ੍ਰਿਮ ਤੇ ਸਾਰੇ ਹੀ ਫਿਰ ਲਾਹਣਾ ਪੈਣਾ।
ਹੈਂ, ਇੱਕ ਇੱਕ ਟਰਮ ਪੱਟ ਲਿਓ ਬਸ। ਜਿਹੜਾ ਮੱਥਾ ਲੱਗਿਆ ਵਾ ਉਹ ਤਾਂ ਪੱਟ ਨਾਲੇ ਆ ਜਾਣੀ ਵਿੰਡੋ ਤੇ।
ਟ੍ਰਿਮ ਤੇ ਟ੍ਰਿਮ ਚੜਾ ਕੇ ਜੋੜੀ ਹੋਈ ਆ ਪਤੰਦਰਾਂ ਨੇ, ਫਿਰ ਸਾਰਾ ਹੀ ਉਹ। ਚੱਲ
ਚਲੋ ਸਟਾਰਟ ਤਾਂ ਕਰੋ, ਫਿਰ ਦੇਖਦੇ ਆ।
ਉੱਚਾ ਬੋਰਡ ਲਾ ਦਾਂਗੇ ਯਾਰ, ਯਾਰ ਤੂੰ ਹੈ ਕੌਣ?
ਪਹਿਲਾਂ ਚਾਦਰਾਂ ਵਿਛਾ ਲਾ ਦਿਲਪ੍ਰੀਤ, ਪੌੜੀ ਵਾਲੀਆਂ। ਲਓ ਵੀ, ਪਹਿਲਾਂ ਪਾਉਣੀ ਆ ਆਪਾਂ ਨੇ ਆਹ 6 ਪਾਰਟ ਦੀ ਵੇ। ਕਰੀਏ ਸਟਾਰਟ। ਨੌਜਵਾਨ ਥੱਲੇ ਖੜੇ ਨਵੇਂ ਬੰਦੇ ਨੂੰ ਗਿਆਨ ਦੇ ਰਹੇ ਨੇ, ਐਨ ਸਿਖਾ ਕੇ ਹਟੂ ਅੱਜ। ਉਹ ਉੱਥੇ ਖੜਾ।
ਬੋਲਣਾ ਕੀ, 2 ਲੱਖ ਹੀ ਬਚੇ ਆ। ਲਓ ਵੀ ਬੇ ਲੱਗਿਆ ਸਟਾਰਟ ਕਰਨ, ਲੱਗ ਗਿਆ ਐਕਰੋ ਤੁਹਾਡਾ। ਖੜਕੇ 'ਚ ਘੱਟ ਹੀ ਸੁਣਨਾ, ਪ੍ਰਬੰਧ ਕਰਨਾ ਮੈਕ ਦਾ ਹੌਲੀ ਹੌਲੀ ਅਸੀਂ। ਚੱਕ ਲਓ ਵੀ ਹਥਿਆਰ,
ਸਿੱਖੀ ਜਾਂਦਾ ਬੰਦਾ ਹੌਲੀ ਹੌਲੀ ਬਣਾਉਣਾ।
ਹੌਲੀ ਹੌਲੀ ਪਤਾ ਲੱਗੂ ਵੀ ਹਨਾ, ਵੀ ਹਜੇ ਪਤਾ ਨਹੀਂ ਲੱਗ ਰਿਹਾ ਵੀ ਕਿੱਦਾਂ ਕੀ ਕਹਿਣਾ ਕੁਛ।
ਸਿੰਘਾ ਪੌੜੀ ਲਾਈ।
ਲਓ ਵੀ ਸਿੰਘ ਨੂੰ ਪੈ ਗਈ ਹਾਕ। ਤੁਹਾਨੂੰ ਦਿਖਾਉਂਦੇ ਆ ਵੀ ਐਂਡ ਤੇ ਕੀ ਬਣਦਾ ਹੈ ਵੇਦ। ਹਜੇ ਪੱਟ ਧੜ ਹੋ ਰਹੀ ਹੈ, ਥੋੜਾ ਬਿਜ਼ੀ ਚੱਲ ਰਿਹਾ ਸਕੇਜੂਲ।
ਲਓ ਵੀ ਪੱਟਤੀ ਬੇ, ਦੇਖੋ ਇੱਧਰ ਨਵੀਂ ਪਾਵਾਂਗੇ। ਉਹ ਮੁੰਡਾ ਰੈਡੀ ਕਰਤੀਆਂ ਨਵੀਂ ਉਹਨੇ, ਬਾਕੀ ਪਾ ਕੇ ਦਿਖਾਉਂਦੇ ਆ ਫਿਰ।
ਬੰਦੇ ਦੀ ਮੰਗ ਹੋ ਰਹੀ ਹੈ, ਵੀਡੀਓ ਬਣਨੀ ਸਟਾਰਟ ਹੋ ਗਈ ਹੈ। ਉਹ ਕਹਿੰਦਾ ਵਿੱਚ ਐਡ ਕਰ ਲਈ।
ਉਸ ਹਿਸਾਬ ਨਾਲ ਪਾਉਣੇ ਹੈ।
ਹੋਰ ਉਹ ਕਹਿੰਦਾ ਫਿਰ ਉਸ ਹਿਸਾਬ ਨਾਲ ਵਿੱਚ ਹੀ
ਲਿਆ ਫਿਰ, ਖੜੇ ਤਾਂ ਫਿਰਦੇ ਹੋ।
ਖਿੜੇ ਜੀ ਬਸ ਬਾਈ, ਇਹੀ ਤਾਂ ਕੰਮ ਹੈ।
ਜੈ ਬਾਬੇ ਦੀ।
ਹੈਂ?
ਫੜਾਵਾਂ ਸੇਲਾ?
ਨਹੀਂ, ਮੈਂ ਆ ਗਿਆ ਥੱਲੇ ਇਹਦੇ ਬਰਾਬਰ ਕਰਕੇ।
ਹਾਂ।
ਇੱਥੇ ਕੱਟ ਦਿੰਨੇ।
ਚੱਲ ਆਇਆ ਫਿਰ।
ਇੱਧਰਲਾ ਕੰਨ ਮਾੜਾ ਜਿਹਾ ਬਾਹਰ ਕੱਢ ਦੇ। ਬਾਹਰ ਕੱਢਣਾ ਬਾਹਰ।
ਸਹੀ ਆ। ਲੈ ਵੀ ਮੁੰਡਿਆ, ਕੰਮ ਸਿਖਾ ਦੇਣਾ ਤੈਨੂੰ, ਕਾਰੀਗਰ ਬਣਾਉਣਾ ਇੱਕ ਨੰਬਰ। ਲਓ ਵੀ, ਹਾਫ ਵੇ ਡਨ ਹੋ ਗਈ।
ਉਹਨੇ ਪੋਲ ਘੱਟ ਦਿੱਤਾ ਫਿਰ ਇੱਕ।
ਕੀ?
ਇੱਕ ਪੋਲ ਘੱਟ ਆ।
ਕਿਵੇਂ?
ਇੱਕ ਆ ਪਿਆ, ਇੱਕ ਆ ਪਿਆ।
ਜਿੱਧਰ ਮੈਂ ਤੇ ਉਹੀ ਆ।
ਨਾ ਉਹ ਭਰਾਵਾ, ਆਇਆ ਨਾ ਕਰ। ਲਓ ਵੀ, ਫਸਾਤੀ ਮੁੰਡਿਆਂ ਨੇ ਵੇ ਉੱਪਰਲੀ। ਨਾਲ ਦੀ ਵੀ ਪੱਟ ਲਈ ਬਾਕਸ ਰੂਮ ਵਾਲੀ।
ਲੈ ਇੱਕ ਬੁਰਕੀ ਚੱਕ ਯਾਰ, ਨਾਲ ਬੰਦਾ ਹੱਥ ਜਿਹਾ ਤਾਂ ਦੇ ਦਿੰਦਾ ਲੈ।
ਮਾੜੀ ਮਾੜੀ ਸਬਜ਼ੀ ਉਹਨਾਂ ਵਧੀਆ ਬਣਦੀ।
ਆਲੂ ਦੀ ਭੁਰਜੀ ਜੀ ਬਹੁਤ ਵਧੀਆ ਲੱਗੀ ਮੈਨੂੰ।
Spicy but nice.
This one.
ਆਹ ਬੜਾ ਘੈਂਟ ਲੈਮ ਆ ਜਿਹੜਾ ਬਣਿਆ।
ਵੀਰਵਾਰ ਨੂੰ ਮੀਟ ਖਾਈ ਜਾਂਦਾ ਦੱਸ। ਆ ਦੇਖ ਲੋ ਓਏ।
Let's see.
ABD plastic. ਕਿੱਦਾਂ?
ਮੈਂ ਨਹੀਂ ਪਤਾ, ਇੱਧਰ ਸਾਫ।
ਕਰ ਨੋਟ ਸਮਾਨ।
ਬਾਬਾ ਕਿੱਦਾਂ ਹੋਰ ਤੇ ਵੀਡੀਓ ਬੰਦਾ ਬੰਦ ਕਰ ਰਿਹਾ।
ਇੱਕ ਫਲੈਟ ਬੋਰਡ
ਆਈ।
8 ਦਾ। ਹੋਰ ਕੀ ਸੀ? 4 65 ਵਾਈਟ। ਸਕੁਏਅਰ ਗੋਲਾ ਦੇ ਦੇ, ਇੱਕ ਵੱਡਾ ਇੱਕ ਛੋਟਾ।
ਅੱਛਾ।
That's it, finish. ਅੱਜ ਦੇ ਬਲੌਗ ਚ ਪਾ ਆਣਾ ਤੈਨੂੰ।
ਮੈਨੂੰ ਤਾਂ
ਲਓ ਵੀ, ਕਸਟਮਰ ਮਾਣ ਤਾਣੇ ਬਹੁਤ ਕਰਦੇ ਨੇ। ਦੂਜੀ ਵਾਰ ਫਿਰ ਚਾਹ ਆ ਗਈ। ਚਾਹ ਹੈ ਵੀ ਪੂਰੀ ਘੈਂਟ।
ਗੋਲਾ ਲਾਉਣਾ ਕਿ ਇਦਾਂ ਟ੍ਰਿਮ ਚ ਕੱਢ ਦਈਏ?
ਅਪ ਟੂ you ਆ ਮੈਨ।
ਟ੍ਰਿਮ ਚ ਹੀ ਕੱਢ ਦਈਏ ਨਾਲੇ।
ਟ੍ਰਿਮ 'ਚ ਕੱਢ ਦੇ ਇਹਨੂੰ, ਥੱਲੇ ਸਕੁਏਅਰ ਵਾਲੇ ਗੋਲੇ ਦੇ ਨਾਲ ਲਾਣੀ ਟ੍ਰਿਮ।
ਹਨਾ?
ਥੱਲਿਓਂ ਜਾ ਕੇ ਸਿੱਧੀ ਸਕੁਏਅਰ ਗੋਲੇ ਦੇ ਨਾਲ ਫਿਨਿਸ਼। ਯੈਸ, ਹੇਅਰ ਵੀ ਡਨ ਆ।
ਦੇਖ ਕੇ ਸਗਰੂ ਹੱਥ ਦੇਣਾ।
ਦੇਖੋ, ਐਂ ਕਰਨੀਆਂ ਪੈਂਦੀਆਂ ਕਮਾਈਆਂ ਕਿ ਨਹੀਂ? ਕਹਿੰਦੇ ਯੂਕੇ ਜਾਣਾ, ਆ ਜਾਓ ਯੂਕੇ।
ਗਟਰ ਜੇ ਚੋਂ ਵੀ ਚੱਕਦੀ। ਇੱਧਰ ਬੰਦੇ ਤੁਹਾਨੂੰ ਦੂਜੇ ਵੀ ਦਿਖਾ ਦਈਏ ਕੀ ਕਰਦੇ ਨੇ। ਇਹ ਬਾਥਰੂਮ ਦੀ ਵਿੰਡੋ ਆ ਤੇ ਇਹ ਲੱਗੇ ਨੇ ਮੇਨ ਬੈੱਡਰੂਮ ਆ। ਮੇਨ ਬੈੱਡ ਦਾ ਹੈਗਾ, ਨੀਅਰਲੀ ਫਿਨਿਸ਼ ਆ, ਫਿਨਿਸ਼ਿੰਗ ਰਹਿ ਗਈ ਬਸ। ਮੂੰਹ 'ਚ ਵਾੜ ਦੇਵੇ ਕੈਮਰਾ। ਕਹਿੰਦੇ ਵੀ ਇਹ ਸਟਾਰਟਿੰਗ ਇੱਥੋਂ ਕਰੀ ਦੀ ਜ਼ੂਮ ਲੈ ਕੇ। ਆਰੇ ਦੀ ਸੈਟਿੰਗ ਹੁੰਦੀ ਹੋਈ, ਆਰਾ ਚੇਂਜ ਕਰਨਾ ਪੈਣਾ, ਆਰਾ ਖਰਾਬ ਕਰਨ ਲੱਗ ਗਿਆ। ਮੈਂ ਕਹਿੰਦਾ ਕਾਹਨੂੰ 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 ਪੈਸੇ ਲਵਾਊਗਾ ਇਹ। ਲਓ ਵੀ, ਜੌਬ ਹੋ ਗਈ ਫਿਨਿਸ਼। ਮਾਰੋ ਨਿਗਾਹ, ਬਣਾਤੀ ਨਾ ਰੇਲ। ਸੱਤ ਪਾਰਟ ਦੀ ਵੇ ਤੇ ਤਿੰਨ ਸਿੰਗਲ ਵਿੰਡੋਆਂ, 10 ਵਿੰਡੋਆਂ ਪਾਤੀਆਂ। ਕੱਲ੍ਹ ਨੂੰ ਇੱਕ ਵਾਰ ਫੇਰ ਲਾਉਣਾ ਪਊਗਾ ਨਾ।
ਲਾਉਣਾ ਉਹਨੂੰ ਵੀ ਕਹਿੰਦਾ ਨਾ, ਉਹ ਮੱਪ ਮਾਰਨ ਨੂੰ ਫਿਰਦੀ ਆ ਵਿਚਾਰੀ।
ਹਾਂ।
ਵੀ ਕਹਿਣਾ ਰਹਿਣ ਦੇ ਵੀ ਸਾਡਾ ਅੱਧਾ ਘੰਟਾ ਲੱਗਣਾ ਹਜੇ।
ਠੀਕ ਆ।
ਉਹਨੂੰ ਕਹਿ ਹੀ ਦਿੰਦਾ।
ਓਕੇ। ਲਓ ਵੀ, ਹਾਫ ਵੇ ਡਨ ਹੋ ਗਈ। ਹੋਰ ਉਹਨੂੰ ਥੱਲੇ ਤਾਰੀ ਜਾਂਦਾ ਦੱਸ। ਅਗਲੇ ਨੂੰ ਕਹਾ ਵੀ ਚੰਗਾ ਜੀ, ਓਕੇ ਬਾਏ ਟਾਟਾ।
ਜਾਣ ਕੇ ਉਹੀ ਪਤੰਦਰਾਂ, ਪਤਾ ਨਹੀਂ।
ਉਹ ਕੀ ਕਹਿੰਦਾ ਉਹ? ਹੈਂ? ਆਹ ਸਾਲਾ ਘੋੜੇ ਦੀ ਵਾਲੀ ਲਈ ਫਿਰਦਾ। ਲੈ, ਇਹ ਕੰਪਨੀ ਦੀ ਹੈ?
ਨਹੀਂ।
ਹਾਂ।
ਜਿਹੜਾ ਮੁੰਡਾ ਇੰਡੀਆ ਗਿਆ ਉਹਦੀ।
ਅੱਛਾ, ਉਹਦੀ ਹੈ। ਤੇ ਭਜਾਈ ਇਹ ਫਿਰਦਾ।
ਦੇ ਗਿਆ ਇਹਨੂੰ ਨਾ ਮਾੜੇ।
ਮਹਾਰਾਜ ਮਹਾਰਾਜ, ਚੱਲ ਚੱਲ, ਬਸ ਬਸ ਬਸ।
ਜੀ ਕਿੱਦਾਂ? ਠੀਕ ਠਾਕ ਜੀ? ਹੋਰ ਫਿਰ?
ਵਧੀਆ ਵਧੀਆ।
ਕਾਇਮ ਸ਼ਾਮ? ਹੋਰ ਸੁਣਾ।
ਹੋਰ।
ਇਹ ਕਰੀ ਜਾਂਦੇ, ਵਲੌਗ ਬਣਾਉਂਦੇ?
ਵਲੌਗ ਬਣ ਰਿਹਾ।
ਇੱਥੇ ਰੱਖ।
ਅੱਜ ਵਾਲੇ ਚ ਆ ਜਾਏਗਾ ਤੂੰ?
ਮੈਂ ਨਾ ਲੈ ਪਾਓ ਫਿਰ।
ਲਓ ਵੀ, ਪਹੁੰਚ ਗਏ ਆਪਣੇ ਰੋਡ ਵਾਲੀ ਸ਼ਾਪ ਤੇ। ਇਹ ਆਪਣੀ ਲੋਕਲ ਸ਼ਾਪ ਆ, ਇੱਥੋਂ ਆਪਾਂ ਸਮਾਨ ਲਈਦਾ। ਲਓ ਜੀ, ਪਹੁੰਚ ਗਏ ਸ਼ਾਪ 'ਚ। ਇੱਥੋਂ ਆਪਾਂ ਲਈਦਾ ਸਮਾਨ। ਜਿੱਦਾਂ ਕਿ ਦੁੱਧ ਵਗੈਰਾ, ਦਹੀਂ ਲੈ ਚੱਲੀਏ।
ਦਹੀਂ ਲੈ ਲਿਆ। ਕਿਉਂ ਇੱਕ ਲੈ ਲਈਏ ਬੀਅਰ। ਲਓ ਵੀ, ਪਹੁੰਚ ਗਏ ਘਰ।
ਉਹਦੇ ਫੇਰ ਬਹੁਤ
ਅੱਜ ਦੀ ਬਲੌਗ ਕਰਦੇ ਹਾਂ ਬੰਦ ਇੱਥੇ ਹੀ।
ਇੱਥੇ ਹੀ ਕਰਦੇ ਆ ਸਮਾਪਤ।
ਬਾਕੀ ਮਿਲਦੇ ਆ ਕੱਲ੍ਹ ਨੂੰ।
ਸਤਿ ਸ਼੍ਰੀ ਅਕਾਲ।
See you tomorrow.